ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਆਪਾਂ ਅੱਜ ਜੋ ਗੱਲ ਕਰ ਰਹੇ ਹਾਂ, ਉਹ ਗੱਲ ਕਰ ਰਹੇ ਹਾਂ Accupressure. Accupressure ਇੱਕ ਕੁਦਰਤੀ ਇਲਾਜ ਪ੍ਰਣਾਲੀ ਹੈ, ਜਿਸ ਵਿੱਚ ਨਾ ਕਿਸੇ ਦਵਾਈ ਦੀ, ਨਾ ਕਿਸੇ ਇੰਜੈਕਸ਼ਨ ਦੀ ਅਤੇ ਨਾ ਕਿਸੇ ਹੋਰ ਮਤਲਬ ਕੋਈ ਸਟੀਰੋਇਡ ਦੀ ਜਾਂ ਕਿਸੇ ਹੋਰ ਚੀਜ਼ ਦੀ ਜ਼ਰੂਰਤ ਨਹੀਂ ਪੈਂਦੀ। ਬਹੁਤ ਹੀ ਸਰਲ ਅਤੇ ਆਸਾਨ ਇਲਾਜ ਪ੍ਰਣਾਲੀ ਹੈ। ਤੁਸੀਂ ਘਰ ਬੈਠ ਕੇ ਬੜੇ ਹੀ ਆਰਾਮ ਨਾਲ ਭਿਆਨਕ ਤੋਂ ਭਿਆਨਕ ਬਿਮਾਰੀਆਂ ਤੋਂ ਨਿਜਾਤ ਪਾ ਸਕਦੇ ਹੋ। ਬੜੀ ਆਸਾਨ ਹੈ, ਬੜੀ ਸਰਲ ਹੈ। ਅਤੇ ਜਿਹੜੀ ਇਹ Accupressure ਪੱਧਤੀ ਹੈ ਜਾਂ ਇਹ ਪ੍ਰਣਾਲੀ ਹੈ ਇਲਾਜ ਦੀ, ਇਹ ਤਕਰੀਬਨ ਤਕਰੀਬਨ ਜੋ ਜਿਸ ਬਾਰੇ ਖੋਜ ਕੀਤੀ ਗਈ ਹੈ, ਇਸ ਦੇ ਇਤਿਹਾਸਕ ਹੋਣ ਬਾਰੇ ਜਾਂ ਇਹਦੇ ਪੁਰਾਤਨ ਹੋਣ ਬਾਰੇ ਜੋ ਤੱਤ ਸਾਹਮਣੇ ਆਏ ਨੇ, ਉਹ ਤਕਰੀਬਨ ਛੇ ਹਜ਼ਾਰ ਸਾਲ ਤੋਂ ਵੱਧ ਪੁਰਾਣੀ ਹੈ। ਜਿਸ ਦੇ ਵਿੱਚ ਕਿ ਦੇਖਿਆ ਗਿਆ ਹੈ ਕਿ ਛੇ ਹਜ਼ਾਰ ਸਾਲ ਪਹਿਲਾਂ ਵੀ ਇਸ ਇਲਾਜ ਦੀ ਪ੍ਰਣਾਲੀ ਨਾਲ ਬਹੁਤ ਸਾਰੀ ਬਿਮਾਰੀਆਂ ਤੋਂ ਛੁਟਕਾਰਾ ਪਾਇਆ ਗਿਆ। ਅਤੇ ਹੌਲੀ ਹੌਲੀ ਇਹ ਜਿਹੜੀ ਇਲਾਜ ਪ੍ਰਣਾਲੀ ਹੈ ਚੀਨ ਦੇ ਵਿੱਚ ਪ੍ਰਸਿੱਧ ਹੋਈ। ਚੀਨ ਤੋਂ ਫਿਰ ਇਹ ਜਪਾਨ ਦੇ ਵਿੱਚ ਚਲੀ ਗਈ ਅਤੇ ਜਪਾਨ ਦੇ ਵਿੱਚ ਬਹੁਤ ਹੀ ਵੱਡੇ ਲੈਵਲ ਦੇ ਉੱਤੇ ਇਸ 'ਤੇ ਜਿਹੜੀਆਂ ਰਿਸਰਚਾਂ ਹੋਈਆਂ, ਨਵੇਂ ਨਵੇਂ ਤਜਰਬੇ ਕੀਤੇ ਗਏ, ਪ੍ਰਯੋਗ ਕੀਤੇ ਗਏ ਅਤੇ ਬਹੁਤ ਹੀ ਚੰਗੇ ਰਿਜ਼ਲਟ ਪਾਏ ਗਏ ਨੇ। ਭਿਆਨਕ ਤੋਂ ਭਿਆਨਕ ਬਿਮਾਰੀਆਂ 'ਤੇ ਇਸ ਦਾ ਜਿਹੜਾ ਰਿਜ਼ਲਟ ਹੈ, ਬਹੁਤ ਹੀ ਚੰਗੇ ਨਤੀਜੇ ਦੇਖਣ ਨੂੰ ਮਿਲੇ ਨੇ। ਸੋ ਆਓ ਆਪਾਂ Accupressure ਨੂੰ ਬਹੁਤ ਹੀ ਸਰਲ ਤਰੀਕੇ ਨਾਲ ਸਮਝਦੇ ਹਾਂ ਅਤੇ ਘਰ ਬੈਠ ਕੇ ਆਪਾਂ ਛੋਟੀਆਂ ਛੋਟੀਆਂ ਚੀਜ਼ਾਂ ਰਾਹੀਂ ਆਪਣਾ ਇਲਾਜ ਕਰ ਸਕਦੇ ਹਾਂ। ਅਤੇ ਸਭ ਤੋਂ ਪਹਿਲਾਂ ਤਾਂ ਸਮਝਣ ਦੀ ਲੋੜ ਹੈ ਕਿ Accupressure ਕਿਵੇਂ ਕੰਮ ਕਰਦਾ ਹੈ। Accupressure ਕੰਮ ਕਰਦਾ ਹੈ ਦਬਾਅ ਦੇ ਮਾਧਿਅਮ ਰਾਹੀਂ। ਕੁਛ ਸਾਡੀ ਬਾਡੀ 'ਤੇ ਕੁਛ ਚਿੰਨ੍ਹ ਬਣੇ ਹੁੰਦੇ ਨੇ ਜਾਂ ਕਹਿ ਲਓ ਕਿ Accupressure ਪੁਆਇੰਟ ਹੁੰਦੇ ਨੇ, ਜਿਨ੍ਹਾਂ ਨੂੰ ਜਿਨ੍ਹਾਂ ਦਾ ਲਿੰਕ ਸਾਡੇ ਵੱਖ ਵੱਖ ਸਰੀਰ ਦੇ ਔਰਗਨ ਭਾਵ ਅੰਗਾਂ ਨਾਲ ਹੈ, ਸਾਡੇ ਜੋੜਾਂ ਨਾਲ ਹੈ, ਸਾਡੀਆਂ ਹੱਡੀਆਂ ਨਾਲ ਹੈ, ਸਾਡੇ ਖੂਨ ਦੇ ਰਸ ਰਸਾਵ ਨਾਲ ਹੈ, ਸਾਡੇ ਖੂਨ ਦੇ ਸ ਜਿਹੜਾ ਸੰਚਾਰ ਹੋ ਰਿਹਾ ਉਸ ਨਾਲ ਹੈ। ਸੋ ਅਲੱਗ ਅਲੱਗ ਪੁਆਇੰਟ ਹੁੰਦੇ ਨੇ ਜਿਨ੍ਹਾਂ ਦੇ ਮਾਧਿਅਮ ਰਾਹੀਂ ਅਸੀਂ ਪੂਰੀ ਬਾਡੀ ਦੇ ਵਿੱਚ ਜੋ ਐਨਰਜੀ ਫਲੋ ਕਰ ਰਹੀ ਹੈ, ਅਸੀਂ ਉਹਨੂੰ ਬੈਲੈਂਸ ਕਰਦੇ ਹਾਂ। ਸੋ Accupressure ਹੈ ਜਿਹੜਾ, ਉਹਦਾ ਸਿਧਾਂਤ ਇਹ ਹੈ ਕਿ ਕਿਸੇ ਵੀ ਸਪੈਸੀਫਿਕ ਪੁਆਇੰਟ 'ਤੇ ਪ੍ਰੈਸ਼ਰ ਪਾ ਕੇ, ਦਬਾਅ ਪਾ ਕੇ ਉਸ ਔਰਗਨ ਜਾਂ ਉਸ ਪੁਆਇੰਟ ਦੇ ਨਾਲ ਜੁੜੇ ਹੋਏ ਅੰਗ ਨੂੰ ਦਰੁਸਤ ਕਰਨਾ, ਠੀਕ ਕਰਨਾ, ਇੱਕ ਤਾਂ ਇਹ ਹੈ। ਅਤੇ Accupressure ਕਰਨ ਦੇ ਜਿਹੜੇ ਤਰੀਕੇ ਨੇ ਜਾਂ ਦਬਾਅ ਦੇਣ ਦੇ ਤਰੀਕੇ ਨੇ, ਉਹ ਅਲੱਗ ਅਲੱਗ ਨੇ। ਪਹਿਲੀ ਗੱਲ ਹੱਥ ਨਾਲ, ਹੱਥਾਂ ਨਾਲ ਤੁਸੀਂ ਮਤਲਬ ਪ੍ਰੈਸ ਕਰਕੇ, ਅੰਗੂਠੇ ਦੀ ਮਦਦ ਨਾਲ ਤੁਸੀਂ ਪ੍ਰੈਸ ਕਰਕੇ, ਜਿਸ ਤਰ੍ਹਾਂ ਇਸ ਪੁਆਇੰਟ ਨੂੰ ਪ੍ਰੈਸ ਕਰਕੇ ਤੁਸੀਂ ਹੋਲਡ ਕਰੋ, ਛੱਡ ਦਿਓ, ਹੋਲਡ ਕਰੋ, ਛੱਡ ਦਿਓ, ਹੋਲਡ ਕਰੋ, ਛੱਡ ਦਿਓ, ਹੋਲਡ ਕਰੋ, ਛੱਡ ਦਿਓ। ਇਸ ਤਰ੍ਹਾਂ ਤੁਸੀਂ ਅੰਗੂਠੇ ਦੀ ਮਦਦ ਨਾਲ ਜਿਹੜਾ ਹੈਗਾ ਪ੍ਰੈਸ਼ਰ ਪਾ ਕੇ ਇੱਕ ਐਕੂਪ੍ਰੈਸ਼ਰ ਜਨਰੇਟ ਕਰਕੇ ਇਲਾਜ ਕਰ ਸਕਦੇ ਹੋ। ਦੂਸਰਾ ਪੁਆਇੰਟ ਹੈਗਾ ਜਿਹੜਾ, ਉਸ ਦੇ ਵਿੱਚ ਤੁਸੀਂ ਇੱਕ ਤਰ੍ਹਾਂ ਦੀ ਨੀਡਲ ਲੈ ਕੇ, ਜਿਸ ਤਰ੍ਹਾਂ ਦੀ ਸੂਈ ਹੈ, ਐਕੂਪੰਚਰ ਕਹਿੰਦੇ ਨੇ ਐਕਚੁਅਲ 'ਚ, ਤੁਸੀਂ ਸੂਈ ਲੈ ਕੇ ਉਸ ਸਪੈਸੀਫਿਕ ਪੁਆਇੰਟ 'ਤੇ ਉਸ ਸੂਈ ਨੂੰ ਕੁਝ ਸਮੇਂ ਲਈ ਰੱਖ ਲੈਂਦੇ ਹੋ ਅਤੇ ਉਹ ਜਿਹੜੀ ਸੂਈ ਹੈ ਉਹ ਉਸ ਪੁਆਇੰਟ ਦੇ ਉੱਤੇ ਪ੍ਰੈਸ਼ਰ ਪਾਉਂਦੀ ਹੈ ਅਤੇ ਫਿਰ ਉਸ ਤੋਂ ਬਾਅਦ ਉਹਨੂੰ ਕੁਛ ਸਮੇਂ ਬਾਅਦ ਉਹਨੂੰ ਉਤਾਰ ਦਿੱਤਾ ਜਾਂਦਾ ਹੈ, ਜਿਸ ਨੂੰ ਕਿ ਐਕੂਪੰਚਰ ਕਹਿੰਦੇ ਨੇ। ਤੀਸਰਾ ਹੈਗਾ ਮਾਧਿਅਮ ਜਿਹੜਾ ਹੈਗਾ, ਉਸ ਦੇ ਵਿੱਚ ਬੀਜਾਂ ਦੀ ਜਾਂ ਮੇਥੀ ਦਾਣੇ ਜਾਂ ਮੂੰਗੀ ਦਾ ਦਾਣਾ ਜਾਂ ਛੋਲਿਆਂ ਦੇ ਜੋ ਬੀਜ ਨੇ, ਉਹਨਾਂ ਦੇ ਰਾਹੀਂ ਇਲਾਜ ਕੀਤਾ ਜਾਂਦਾ ਹੈ। ਜਿਸ ਤਰ੍ਹਾਂ ਕਿਸੇ ਵੀ ਸਪੈਸੀਫਿਕ ਪੁਆਇੰਟ 'ਤੇ ਤੁਸੀਂ ਮੇਥੀ ਦੇ ਦਾਣੇ ਲੈ ਕੇ ਉਸ ਨੂੰ ਪੇਸਟ ਕਰਕੇ ਅਤੇ ਉੱਥੇ ਰੱਖ ਸਕਦੇ ਹੋ ਅਤੇ ਉਸ ਨੂੰ ਟੇਪ ਦੀ ਮਦਦ ਨਾਲ ਉੱਥੇ ਫਿਕਸ ਕਰਕੇ ਇਲਾਜ ਦੇ ਸਕਦੇ ਹੋ। ਅਤੇ ਜਿਹੜਾ ਚੌਥਾ ਹੈਗਾ, ਉਹ ਹੈਗਾ ਕਲਰ। ਕਲਰ ਰਾਹੀਂ ਵੀ ਐਕੂਪ੍ਰੈਸ਼ਰ ਦੇ ਮਾਧਿਅਮ ਦੇ ਵਿੱਚ ਇੱਕ ਕਲਰ ਥੈਰੇਪੀ ਵੀ ਆਉਂਦੀ ਹੈ, ਜਿਸ ਰਾਹੀਂ ਤੁਸੀਂ ਅਲੱਗ-ਅਲੱਗ ਪੁਆਇੰਟਾਂ 'ਤੇ ਕਲਰ ਲਗਾ ਕੇ ਵੀ ਇਲਾਜ ਕਰ ਸਕਦੇ ਹੋ। ਸੋ ਇਹ ਚਾਰ ਜਿਹੜੀਆਂ ਚੀਜ਼ਾਂ ਨੇ, ਇਹਨਾਂ ਰਾਹੀਂ ਭਿਆਨਕ ਤੋਂ ਭਿਆਨਕ ਰੋਗਾਂ ਦੇ ਵਿੱਚ ਬਹੁਤ ਹੀ ਚੰਗੇ ਰਿਜ਼ਲਟ ਦੇਖਣ ਨੂੰ ਮਿਲਦੇ ਨੇ। ਸੋ ਆਪਾਂ ਗੱਲ ਕਰਦੇ ਹਾਂ ਐਕੂਪ੍ਰੈਸ਼ਰ ਦੀ। ਐਕੂਪ੍ਰੈਸ਼ਰ ਦੇ ਵਿੱਚ ਜੋ ਦੇਖਿਆ ਗਿਆ ਹੈ ਕਿ ਸਾਡੇ ਸਰੀਰ ਦੇ ਅੰਦਰ ਇੱਕ ਐਨਰਜੀ, ਜਿਸ ਨੂੰ ਚੀ ਕਿਹਾ ਜਾਂਦਾ ਹੈ, ਉਹ ਹਰ ਟਾਈਮ ਫਲੋ ਕਰਦੀ ਹੈ। ਉਹ ਪੈਰ ਦੀ ਟੋ ਤੋਂ ਲੈ ਕੇ, ਅੰਗੂਠੇ ਦੀ ਟੋ ਤੋਂ ਲੈ ਕੇ ਸਿਰ ਦੇ ਪੂਰੇ ਇੱਕ ਜਿੱਥੇ ਸਾਡਾ ਸੈਂਟਰ ਪੁਆਇੰਟ ਆ, ਉੱਥੇ ਤੱਕ ਐਨਰਜੀ ਫਲੋ ਕਰਦੀ ਹੈ ਅਤੇ ਉਹੀ ਐਨਰਜੀ ਵਾਪਸ ਆਪਣਾ ਸਰਕਲ ਪੂਰਾ ਕਰਦੇ ਹੋਏ ਉਸੇ ਟੋ ਨੂੰ ਟੱਚ ਕਰਦੀ ਹੈ, ਜੋ ਅੰਗੂਠੇ ਦੀ ਟੋ ਹੈ ਜਾਂ ਕਹਿ ਲਓ ਕਿ ਅੰਗੂਠੇ ਦਾ ਜਿੱਥੋਂ ਸਟਾਰਟਿੰਗ ਪੁਆਇੰਟ ਹੈ, ਉੱਥੋਂ ਸਟਾਰਟ ਹੁੰਦੀ ਹੋਈ, ਅਤੇ ਇੱਦਾਂ ਹੀ ਇਹ ਫਲੋ ਹੁੰਦਾ ਰਹਿੰਦਾ। ਜਿੱਥੇ ਐਨਰਜੀ ਜ਼ਿਆਦਾ ਮਾਤਰਾ ਦੇ ਵਿੱਚ ਰੁਕਦੀ ਹੈ ਜਾਂ ਫਲੋ ਕਰਦੀ ਹੈ, ਉੱਥੇ ਵੀ ਦਿੱਕਤਾਂ ਸ਼ੁਰੂ ਹੋ ਜਾਂਦੀਆਂ ਨੇ ਅਤੇ ਜਿੱਥੇ ਇਹ ਐਨਰਜੀ ਘੱਟ ਜਾਂਦੀ ਹੈ, ਜਿਸ ਔਰਗਨ ਦੇ ਵਿੱਚ ਇਹ ਐਨਰਜੀ ਘੱਟ ਜਾਂਦੀ ਹੈ, ਉੱਥੇ ਵੀ ਦਿੱਕਤਾਂ ਸਟਾਰਟ ਕਰ ਦਿੰਦੀ ਹੈ। ਸੋ ਇਹਨੂੰ ਬੈਲੈਂਸ ਰੱਖਣਾ ਬਹੁਤ ਜ਼ਰੂਰੀ ਹੈ ਅਤੇ ਇਹਨੂੰ ਐਕੂਪ੍ਰੈਸ਼ਰ ਦੇ ਮਾਧਿਅਮ ਰਾਹੀਂ ਬੈਲੈਂਸ ਕੀਤਾ ਜਾਂਦਾ ਹੈ। ਸੋ ਆਓ ਆਪਾਂ ਇੱਕ ਛੋਟੇ ਜਿਹੇ ਪੁਆਇੰਟ ਤੋਂ ਆਪਾਂ ਐਕੂਪ੍ਰੈਸ਼ਰ ਦਾ ਜੋ ਹੈ ਇਲਾਜ ਪ੍ਰਣਾਲੀ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਜੇ ਕਿਸੇ ਦੇ ਫੋੜੇ ਫਿੰਸੀਆਂ ਹੋ ਜਾਂਦੇ ਨੇ, ਬਾਰ-ਬਾਰ ਫੋੜੇ ਫਿੰਸੀਆਂ ਹੋ ਜਾਂਦੇ ਨੇ, ਬਹੁਤ ਤੰਗ ਪਰੇਸ਼ਾਨ ਹੁੰਦਾ ਹੈ ਬੰਦਾ, ਤਾਂ ਉਹ ਇਸ ਜਗ੍ਹਾ ਦੇ ਉੱਤੇ ਬਿਲਕੁਲ ਹੀ ਸਰਲ ਪੁਆਇੰਟ ਹੈਗਾ ਜਿਹੜਾ, ਉਹ ਹੈਗਾ ਇਹ ਵਾਲੀ ਜਗ੍ਹਾ, ਬਿਲਕੁਲ ਇੱਥੇ ਇਸ ਪੋਜੀਸ਼ਨ 'ਤੇ ਥੋੜ੍ਹੇ ਟਾਈਮ ਲਈ ਇਸ ਨੂੰ ਪ੍ਰੈਸ ਕਰੋ।
ਲਗਾਤਾਰ ਥੋੜ੍ਹਾ ਥੋੜ੍ਹਾ ਟਾਈਮ ਪ੍ਰੈਸ ਕਰਦੇ ਰਹੋ। ਇਹਨੂੰ ਜਿੰਮੀ ਦੀ ਮਦਦ ਨਾਲ ਵੀ ਪ੍ਰੈਸ ਕੀਤਾ ਜਾ ਸਕਦਾ। Accupressure ਦਾ ਇੱਕ ਓਪਰੇਟਸ ਹੈ, ਇੱਕ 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 ਤਰ੍ਹਾਂ ਦਾ ਓਪਰੇਟਸ ਕਿਹਾ ਜਾ ਸਕਦਾ। ਉਸ ਦੀ ਮਦਦ ਨਾਲ ਇਸ ਨੂੰ ਪ੍ਰੈਸ ਕਰਕੇ ਇਸ 'ਤੇ ਮੇਥੀ ਦਾਣਾ ਜਾਂ ਮੂੰਗੀ ਦਾ ਦਾਣਾ ਲਗਾ ਕੇ ਰੱਖ ਦਿਓ ਅਤੇ ਇਸ ਨੂੰ ਤਿੰਨ ਤੋਂ ਚਾਰ ਦਿਨ ਲਗਾਤਾਰ ਲਗਾਉਂਦੇ ਰਹਿਣਾ। ਥੋੜ੍ਹੇ ਟਾਈਮ ਲਈ ਰਾਤ ਨੂੰ ਲਗਾ ਕੇ ਛੱਡ ਦਿਓ ਅਤੇ ਸੁਬਹ ਉਤਾਰ ਦਿਓ। ਇਸ ਪ੍ਰੋਸੈਸ ਦੇ ਵਿੱਚ ਤੁਸੀਂ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਦੇਖੋਗੇ ਕਿ ਬਹੁਤ ਚੰਗੇ ਰਿਜ਼ਲਟ ਮਿਲਣਗੇ ਅਤੇ ਤੁਹਾਨੂੰ ਇਸ ਬਿਮਾਰੀ ਤੋਂ ਇਲਾਜ ਅਤੇ ਨਿਜਾਤ ਜ਼ਰੂਰ ਮਿਲੂਗੀ। ਧੰਨਵਾਦ।